ਸਿਆਲੇ ਦੇ ਚੱਕਰ ਵਿੱਚ ਜਿੰਨੇ ਕਿਹਨੇ ਪਾਣੀ ਦਾ ਗਲਾਸ ਵੀ ਪਿਆਣਾ ਸੀ ਉਹ ਵੀ ਮਾਰਾਂਗੇ 35 ਮਾਰਨੇ ਆ 2 ਮਾਰਦੇ ਆ 33 ਰਹਿ ਗਏ ਜੇ ਤੇ ਆਪਾਂ ਮਾਰਨੇ ਆ ਠੀਕ ਜੇ ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੈਂਡਾ ਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਦਾ ਉਹ ਕੋਈ ਨਜਾਇਜ਼ ਨਹੀਂ ਸੀ ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸੰਭਾਲਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ ਨਾ ਕੁਛ ਕਰਨਾ ਨਾ ਤੇ ਅਹੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਹੀਂ ਕਿਸੇ ਦਾ ਰਹਿਣ ਦੇਣਾ ਜੋ ਮਾਂ ਖੇਡ ਕਬੱਡੀ ਆ ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ ਬਾਕੀ ਗੱਲ ਕਰਦੇ ਆ ਕਿ ਮੂਸੇ ਆਲਾ ਤੇ ਫਿਰ ਮੂਸੇ ਆਲੇ ਦਾ ਕੀ ਕਸੂਰ ਸੀ ਇਹਨਾਂ ਨੇ ਇੱਕ ਥੇਮ ਲੈਣ ਵਾਸਤੇ ਉਹਨੂੰ ਮਾਰਤਾ ਐਡਾ ਵੱਡਾ ਬੰਦਾ ਮਾਰ ਕੇ ਸੁੱਟਦਾ ਹੋਰੀ ਤੇ ਪੰਜਾਬ ਨੂੰ ਕੀ ਦਿੱਤੀ ਦੇਣ ਹੀ ਐ ਬੰਦੇ ਦੀ ਕੀ ਪੰਜਾਬ ਨੂੰ ਦੇਣ ਹੀ ਜਿਹੜਾ ਮਰ ਗਿਆ ਏ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮਹਾਲੀ ਦਾ ਡੀਐਸਪੀ ਮੇਰੀ ਕੋਈ ਵਾਲ ਨਹੀਂ ਦੇਖ ਸਕਦਾ ਮਾਵਾ ਨੇ ਪੁੱਤ ਪਰੇ ਤੋਂ ਪਰੇ ਜੰਮਿਆ ਵੇਖ ਸਕਦੇ ਸਾਰਾ ਕੁਝ ਕਰ ਸਕਦੇ ਆ ਤੇ ਏਰਾ ਵਹਿਮ ਹੀ ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਉਹਰਾ ਪਾਸਪੋਰਟ ਨਹੀਂ ਬਣ ਦਿੱਤਾ ਇਲੈਕਸ਼ਨ ਤੋਂ ਬਾਅਦ ਆਨ ਤੁਹਾਨੂੰ ਪਤਾ ਕਦੀ ਕਿਹੇ ਮੰਤੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ 3 ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ ਉਹਨੂੰ ਪਹਿਲੋਂ ਪਾਸਪੋਰਟ ਦਿੱਤਾ 10 ਮਿੰਟ ਪਹਿਲੋਂ 1 ਸਾਲ ਦਾ ਰੀਨਿਊ ਕਰਕੇ ਪਾਸਪੋਰਟ ਅਫਸਰ ਆਇਆ ਫੇਰ ਪਾਸਪੋਰਟ ਫੜ ਲਿਆ ਨਹੀਂ ਨਹੀਂ ਤੁਹਾਡਾ ਪਾਸਪੋਰਟ ਇਹ ਨਹੀਂ ਆ ਵਾ 3 ਮਹੀਨੇ ਦਾ ਪਾਸਪੋਰਟ ਰੀਨਿਊ ਕਰਕੇ ਦਿੱਤਾ ਕਿ ਉਹਨੂੰ ਮਰਵਾਉਣਾ ਹੀ ਉਹਨੂੰ ਬਾਹਰ ਨਹੀਂ ਜਾਣ ਦੇਣਾ